ਆ Jony Baba ਕਦੋਂ ਲੋੜੇ ਚੜੀ ਫਿਰਦਾ?
ਵੇਖ ਲੈ, ਤੈਨੂੰ ਵੀ ਲੋੜਾ ਲੱਗਾ ਸੀ ਨਾ ਪਹਿਲੀ ਵਾਰੀ ਪੜ੍ਹਿਆ ਸੀ, ਕੀ ਲੱਗਾ ਸੀ ਤੈਨੂੰ?
ਲੋੜਾ ਹੀ ਲੱਗਾ ਸੀ ਮਹਾਰਾਜ, ਸਾਰਿਆਂ ਨੂੰ ਉਹੀ ਲੱਗਦਾ।
ਉਹੀ ਲੱਗਦਾ ਨਾ।
ਜੋਨੀ ਬਾਬੇ ਨੂੰ ਕਿਹੜਾ ਨਹੀਂ ਪਤਾ?
ਜਾਂ ਤੇ ਫਰੈਸ਼ੀ ਭਾਜੀ ਉਹ ਜਿਹੜੀਆਂ ਰੇਹੜੀਆਂ ਜਿਨ੍ਹਾਂ ਤੇ ਬੈਠਾ, ਇਹ ਪਹਿਲੀ ਵਾਰੀ ਆਈਆਂ ਹੁਣ ਪੰਜਾਬ 'ਚ, ਤਾਂ ਤੇ ਫਿਰ ਬੰਦਾ ਕਹੇ ਵੀ ਮੈਂ ਯਾਰ ਪਹਿਲੀ ਵਾਰੀ ਫੋਟੋ। ਨਾਲੇ ਏਅਰਪੋਰਟ ਤੇ ਨੋਰਮਲ ਵੀ ਹੁੰਦੀਆਂ ਨੇ, ਪ੍ਰਾਈਵੇਟ ਵੀ ਹੁੰਦੀਆਂ, ਨੋਰਮਲ ਵੀ ਹੁੰਦੀਆਂ, ਉਹਨਾਂ ਨਾਲ ਫੋਟੋ ਪਾ ਲਾ। ਇਹ ਹਮੇਸ਼ਾ ਹੀ ਯਾਰ ਤੂੰ ਜੋਨੀ ਬਾਬੇ ਨੂੰ ਕਿਹੜੀ ਗੱਲੋਂ ਜਾਣਦਾ ਵੇ? ਪ੍ਰਚਾਰ ਕਰਕੇ ਜਾਣਦਾ ਤੂੰ ਜੋਨੀ ਬਾਬੇ ਨੂੰ?
ਨਾ, ਆਪਣੀਆਂ ਹਰਕਤਾਂ ਕਰਕੇ, ਮੀਮਸ ਕਰਕੇ।
ਮੀਮਸ ਕਰਕੇ। ਜੋਨੀ ਬਾਬੇ ਨੂੰ ਵੀ ਪਤਾ ਹੈ ਕਿ ਮੇਰੇ ਜੋਨੀ ਬਾਬੇ ਦੇ ਤੁਸੀਂ ਆਪ ਖੁਦ ਇੰਸਟਾਗ੍ਰਾਮ ਤੇ ਜਾ ਕੇ ਵੇਖ ਲਿਓ ਕਿਹੜੀਆਂ ਵੀਡੀਓ ਦੀਆਂ ਮਿਲੀਅਨ ਚ ਗਈਆਂ ਤੇ ਕਿਹੜੀਆਂ 20-25 ਹਜ਼ਾਰ। ਜੋਨੀ ਬਾਬੇ ਦੀ ਮਿਲੀਅਨ ਚ ਉਹੀ ਵੀਡੀਓ ਜਾਏਗੀ ਜਿਹਦੇ ਚ ਇਹਨੇ ਕੋਈ ਨਾ ਕੋਈ ਹਾਸੇ ਮਜ਼ਾਕ ਵਾਲੀ ਗੱਲ ਕੀਤੀ ਹੋਏਗੀ ਜਾਂ ਡਬਲ ਮੀਨਿੰਗ। ਸਮਝਿਆ ਗੱਲ? ਉਹੀ ਤੇ ਵੇਖੋ ਹੁਣ ਜਿਹੜਾ ਬੰਦਾ ਪਹਿਲੀ ਵਾਰੀ ਪੜ੍ਹਦਾ ਨਾ, ਦਿਮਾਗ ਉਹਦੇ ਦਿਮਾਗ 'ਚ ਇਹੀ ਸ਼ਬਦ ਆਉਂਦਾ ਹੈ, ਲੋੜਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਬੰਦੇ ਕਹਿੰਦੇ ਫਰੈਸ਼ ਭਾਈ ਕਿ ਨਹੀਂ, ਇਹ ਨਾ ਕਿਸੇ ਦਾ ਸਰਨੇਮ ਹੈ। ਹੁਣ ਤੈਨੂੰ ਪਤਾ ਹੈ ਇੱਕ ਏਅਰਲਾਈਨ ਚੱਲਦੀ ਲੋੜਾ,
ਪਤਾ ਉਹ ਤੁਹਾਡੇ ਯੂਰਪ ਚੱਲਦੀ ਉਹਦਾ ਨਾ।
ਤੇ ਹੁਣ ਜੇ ਉਹੀ ਜਾਣ ਜਾਣ ਕੇ ਫੋਟੋ ਪਾਈਏ ਪਿੱਛੇ,
ਮਹਾਰਾਜ ਸਾਨੂੰ ਕਿਹੜਾ, ਆਪਾਂ ਵੀਡੀਓ ਪਾਉਂਦੇ ਆ, ਸਾਨੂੰ ਕਿਹੜਾ ਪਤਾ ਨਹੀਂ ਲੱਗਦਾ ਕਿ ਵੀਡੀਓ 'ਚ ਕੀ ਆ ਰਿਹਾ ਹੈ।
ਹੁਣ ਸਾਨੂੰ ਤੇ ਹਾਂ ਸਾਨੂੰ ਤੇ ਪਤਾ ਨਾ ਯਾਰ ਲੋੜਾ ਹੈ, ਸਾਡੇ ਪੰਜਾਬੀ 'ਚ ਤਾਂ ਮਤਲਬ ਲੋੜਾ ਨਿਕਲਦਾ, ਮੈਂ ਨਾ ਪਾਵਾਂ ਯਾਰ ਫੋਟੋ ਹਨਾ, ਭਾਵੇਂ ਯੂਰਪ 'ਚ ਉਹਦਾ ਉਹ ਸਰਨੇਮ ਹੈ, ਪਰ ਸਾਨੂੰ ਤੇ ਪਤਾ ਨਾ ਪੰਜਾਬ 'ਚ ਜਾਂ ਇੰਡੀਆ 'ਚ ਕੀ ਕੀ ਇਹਦਾ ਮੀਨਿੰਗ ਨਿਕਲਦਾ ਲੋੜੇ ਦਾ। ਤੇ ਉਹਨੇ ਲੋਧਾ, ਉਹ ਵੀ ਸਰਨੇਮ ਹੈ ਲੋਧਾ, ਪਰ ਉਹਨੇ ਪਾਇਆ ਹੀ ਇਸ ਕਰਕੇ ਕਿਉਂਕਿ ਉਸ ਲੋੜਾ ਸਾਊਂਡ ਕਰ ਰਿਹਾ, ਲੋੜਾ।
ਬਿਲਕੁਲ। ਉਹ ਚੀਜ਼ ਵਾਇਰਲ ਹੋਣੀ ਹੈ, ਲੋਕਾਂ ਨੇ ਮੀਮ ਬਣਾਉਣੇ ਨੇ ਕਿ ਦੇਖੋ Jony Baba ਸਾਡੀ ਕਿਸਮਤ ਤੇ ਬੈਠਾ ਹੈ।
ਹਾਂ ਮੀਮ, ਹਾਂ ਬਿਲਕੁਲ। ਤੇ ਸਾਰ ਅਸੀਂ ਗੱਲ ਉਹ ਕਰੀ ਦੀ ਜਿਹੜੀ ਸੋਸ਼ਲ ਮੀਡੀਆ, ਅਸੀਂ ਪਤਾ ਨਹੀਂ 70 ਵਾਰੀ ਯਾਰ ਇਹ ਗੱਲਾਂ ਐਕਸਪਲੇਨ ਕੀਤੀਆਂ ਕਿ ਅਸੀਂ ਹਮੇਸ਼ਾ ਉਹ ਗੱਲ ਕਰੀ ਦੀ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੈ, ਜਿਹੜੀ ਜ਼ਿਆਦਾ ਲੋਕਾਂ ਦੀ ਧਾਰਨਾ ਹੈ। ਹੁਣ ਮੈਂ ਰੀਲ ਵੇਖੀ ਸੀ ਜਿਸ 'ਚ ਸਾਰੇ ਕਮੈਂਟ ਇਹ ਕਰਨ ਡੇ ਸੀ ਲੋਕੀ, ਉਹ Jony Baba ਲੋੜੇ ਤੇ ਬੈਠਾ, ਉਹ Jony Baba ਲੋੜੇ ਤੇ ਬੈਠਾ, Jony Baba ਲੋੜੇ ਤੇ ਉਹ ਕਰਦਾ ਹੀ ਸਾਊਂਡ ਲੋੜਾ ਪਹਿਲੀ ਵਾਰੀ ਵੇਖਣ ਤੇ। ਤੇ ਸਰ ਜੋਨੀ ਬਾਬੇ ਨੇ ਉਸ ਚੀਜ਼ ਦਾ ਫਾਇਦਾ ਉਠਾਇਆ।
ਬਾਬੇ ਅੱਜ ਕੱਲ੍ਹ ਚੱਲਦੇ ਵੀ ਉਹ ਪਟੋਲੇ ਜਿਹੇ ਹੀ ਨੇ, ਭਾਵੇਂ ਉਹ ਢੱਡਰੀਆਂ ਵਾਲਾ ਹੋ ਗਿਆ, ਉਹ ਵੀ ਹਰਕਤਾਂ ਕਰਕੇ, ਆ ਜੋਨੀ ਵੀ ਹੋ ਗਿਆ, ਇਹ ਵੀ ਹਰਕਤਾਂ ਕਰਕੇ। ਪਤਾ ਹੈ ਨਾ ਰੀਲਾਂ ਤੇ ਕਿੱਦਾਂ ਵਾਇਰਲ ਹੋਣਾ ਹੈ।
ਉਹ ਯਾਰ Dhadrianwale ਦੀ ਮੈਂ ਇੱਕ ਵੀਡੀਓ ਵੇਖੀ ਫਰੈਸ਼ੀ ਭਾਜੀ, ਢੱਡਰੀਆਂ ਵਾਲਾ ਨਾ ਕਿਸੇ ਸਮਾਗਮ ਵਿੱਚ ਜਾ ਰਿਹਾ, ਠੀਕ ਹੈ, ਸਮਾਗਮ ਵਿੱਚ ਪਹੁੰਚਿਆ ਤੇ ਬੰਦੇ ਨਾ ਉਹਦਾ ਹਾਰ ਲੈ ਕੇ ਵੇਟ ਕਰ ਰਹੇ ਨੇ। ਹੁਣ ਪਹੁੰਚਿਆ ਵੇਖ, ਉਹ ਜਿਹੜਾ ਬਾਬੇ ਦੀ Dhadrianwale ਦੇ ਬਾਬੇ ਦੇ ਨਾਲ ਗੱਡੀ 'ਚ ਬੈਠਾ ਨਾ ਬੰਦਾ ਪਿਛਲੀ ਸੀਟ ਤੇ, ਗੱਡੀ ਰੁਕ ਤੇ ਉਹ ਬੰਦਾ ਉਤਰ ਗਿਆ ਗੱਡੀ 'ਚੋਂ ਜਲਦੀ ਜਲਦੀ, ਤੇ ਬਾਬਾ ਢੱਡਰੀਆਂ ਵਾਲਾ ਏਦਾਂ ਹੀ ਬੈਠਾ ਫਰੰਟ ਸੀਟ ਤੇ।
ਅੱਛਾ,
ਉਨੇ ਚਿਰ ਉਹ ਪਿਓ ਦਾ ਪੁੱਤਰ ਨਹੀਂ ਉਤਰਿਆ ਜਿੰਨੇ ਚਿਰ ਕੋਈ ਬਾਰੀ ਖੋਲਣ ਆਪ ਨਹੀਂ ਆਇਆ। ਕੋਈ ਬਾਰੀ ਖੋਲੀ ਏ ਫੇਰ ਬਾਬਾ ਜੀ ਉਤਰੇ ਨੇ। ਬਾਬਾ ਜੀ ਦੇ ਉਦਾਂ ਨਹੀਂ, ਹਾਂ ਉਦਾਂ ਨਹੀਂ, ਉਹਨਾਂ ਦੇ ਚੱਲਦੇ ਨਹੀਂ ਹੱਥ ਭਰਾਵਾ।
ਸ਼ੋਫਰ ਰੱਖੇ ਨੇ ਬਾਬਾ ਜੀ ਨੇ। ਐਵੇਂ ਯਾਰ ਆਪਾਂ ਵੀ ਗਲਤ ਲਾਈਨ ਚ ਆ ਗਏ, ਬਾਬਾ ਬੂਬਾ ਬਣ ਜਾਣਾ ਸੀ ਉਹਨੂੰ, ਵਧੀਆ ਪੈਸੇ ਵੀ ਕਮਾਉਣੇ ਸੀ, ਛੇੜਿਆ ਵੀ ਕਰਨਾ ਸੀ, ਤੇ ਬਾਅਦ ਚ ਭਗਤਨੀਆਂ ਨੇ ਆ ਕੇ ਬੋਲਿਆ ਕਰਨਾ ਸਾਡੇ ਬਾਬਾ ਜੀ ਇਦਾਂ ਨਹੀਂ ਹੋ ਸਕਦੇ।
ਨਾਲੇ ਫਰੈਸ਼ੀ ਭਾਜੀ, ਇੰਸਟਾਗ੍ਰਾਮ ਤੇ ਐਡੀ ਇੱਕ ਘੂਸੀ ਆਡੀਅੰਸ ਨਾ, ਐਡੀ ਇੱਕ ਘੂਸੀ ਆਡੀਅੰਸ ਰੇ ਰੱਬ ਦਾ ਨਾ ਯਾਰ ਸਾਲੇ ਕਿਸੇ। ਮੈਂ ਅੰਮ੍ਰਿਤਪਾਲ ਨਾਲ ਵੀਡੀਓ ਪਾਈ, ਮੈਂ ਕਿਹਾ ਹਾਲਾਂਕਿ ਕਮੈਂਟ ਵੀ ਮੈਂ ਪਹਿਲੇ ਕੀਤਾ ਵੀ ਕੱਲ ਫੁੱਲ ਵੀਡੀਓ ਆਏਗੀ। ਮੈਂ ਉਹਦੇ ਚ ਪੁੱਛਣ ਡਿਆ, ਭਾਈ ਤੁਹਾਡੀ ਇਨਕਮ ਕਿੱਥੋਂ ਆਂਦੀ? ਉਹ ਤੂੰ ਇੰਨਾ ਕਿਉਂ ਪੁੱਛਦਾ, ਉਹ ਤੇਰੀ ਕਿੱਥੋਂ ਆਂਦੀ, ਓਏ ਤੁਹਾਨੂੰ ਤੁਸੀਂ ਕੌਣ ਹੁੰਦੇ ਸਵਾਲ ਕਰਨ ਵਾਲੇ, ਓਏ ਤੁਸੀਂ ਜਿੱਥੋਂ ਮਰਜ਼ੀ। ਇਸੇ ਕਰਕੇ ਤੁਹਾਡੀਆਂ ਮਾਵਾਂ ਭੈਣਾਂ ਨਾ ਜਦੋਂ ਅੰਧ ਭਗਤ ਬਣਦੇ ਨਾ ਕਿਸੇ ਦੇ, ਤਾਂ ਹੀ ਤੁਹਾਡੀਆਂ ਮਾਵਾਂ ਭੈਣਾਂ ਨੂੰ ਬਲਜਿੰਦਰ ਵਰਗੇ ਚੋਦਦੇ ਨੇ। ਉਹ ਸਰਸੇ ਵਾਲਾ ਤਾਂ ਹੀ ਚੋਦਦਾ, Dhadrianwale ਨੇ ਐਵੇਂ ਨਹੀਂ ਆਪਣਾ ਇੰਪਾਇਰ ਖੜਾ ਕਰ ਲਿਆ ਤੁਹਾਡੇ ਵਰਗੇ ਘੂਸੇ ਲੋਕਾਂ ਕਰਕੇ। ਨੂਰ ਭਾਈ, ਇਹ ਸਵਾਲ ਯਾਰ ਵੀ ਤੁਹਾਡੀ ਇਨਕਮ ਕਿੱਥੋਂ ਆਉਂਦੀ, ਇਹ ਕੀ ਸਾਲਾ ਕਰਾਈ ਨੇ?
ਹਾਂ, ਪੁੱਛਣਾ ਬਣਦਾ ਭਈ, ਸਾਰਿਆਂ ਨੂੰ ਪੁੱਛਣਾ ਬਣਦਾ। ਹੁਣ ਪਿੱਛੇ Anmol kwatra ਗਿਆ ਬਈ ਉੱਥੇ ਅਮਰੀਕਾ, ਉਹ ਘੁੰਮ ਰਿਹਾ। ਕੱਲ ਕੋਈ ਨੂੰ ਪੁੱਛ ਹੀ ਰਿਹਾ ਸੀ ਕਿ ਤੂੰ 20,000 15,000 ਡਾਲਰ ਦੀ ਟਿਕਟ ਲੈ ਕੇ NBA ਦੇ ਮੈਚ ਕਿੱਦਾਂ ਦੇਖਣ ਗਿਆ? ਹਾਲਾਂਕਿ ਇੰਨੀ ਮਹਿੰਗੀ ਟਿਕਟ ਨਹੀਂ ਹੁੰਦੀ, ਉਹਦੀ 1000 ਕੁ ਡਾਲਰ ਟਿਕਟ ਹੈ, ਪਰ ਮਹਾਰਾਜ ਪੁੱਛਣਾ ਤਾਂ ਬਣਦਾ ਹੀ ਹੈ ਕਿ ਤੂੰ ਸਮਾਜ ਸੇਵਾ ਕਰਦਾ, ਦੂਜੇ ਪਾਸੇ ਤੂੰ ਅਮਰੀਕਾ ਮਹਿੰਗੀ ਮਹਿੰਗੀ ਗੱਡੀਆਂ 'ਚ ਘੁੰਮ ਰਿਹਾ, ਇਹ ਕਿੱਦਾਂ ਪੋਸੀਬਲ ਹੋ ਸਕਦਾ?
ਇੱਕ ਮੈਨੂੰ ਕਮੈਂਟ ਆਇਆ, ਮੈਂ ਤੇਰੀ ਫੈਨ ਸੀ, ਹੁਣ ਮੈਂ ਤੈਨੂੰ ਅਨਫੋਲੋ ਕਰਨ ਲੱਗੀ।
ਇਹ ਵੀ ਜਨਤਾ ਨੂੰ
ਉਹ ਤੇਰੇ ਵਰਗੀ ਘੂਸੀ ਆਡੀਅੰਸ ਸਾਨੂੰ ਚਾਹੀਦੀ ਵੀ ਨਹੀਂ। ਸਾਨੂੰ ਇਹਨਾਂ ਦਾ ਘੂਸੇ ਬੰਦੇ ਚਾਹੀਦੇ ਨਾ। ਅਸੀਂ ਅੱਜ ਤੱਕ ਕਿਹਾ ਚੈਨਲ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਪੇਜ ਸਾਡਾ ਫੋਲੋ ਕਰੋ? ਅਸੀਂ ਨਹੀਂ ਕਦੀ ਕਿਹਾ। ਪੇਜ ਫੋਲੋ, ਸਬਸਕ੍ਰਾਈਬ, ਲਾਈਕ ਉਹੀ ਕਰੋ ਜਿਹਨੂੰ ਸਾਡੇ ਤੇ ਭਰੋਸਾ ਹੈ ਵੀ ਇਹ ਬੰਦੇ ਗਲਤ ਖਬਰ ਨਹੀਂ ਕਦੀ ਸੁਣਾਣੀ। ਹਾਂ, ਕਦੀ ਹੋ ਜਾਂਦੇ ਨੇ, ਪਰ ਅਸੀਂ ਉਹਨਾਂ ਤੋਂ ਭੱਜਾਂਗੇ ਨਹੀਂ। ਜਿੱਥੇ ਗਲਤੀ ਸਾਡੇ ਕੋਲ ਹੁੰਦੀ ਹੈ, ਅਸੀਂ ਸ਼ਰਮ ਐਕਸੈਪਟ ਕਰੀਦੀ ਹੈ।
ਗਲਤੀ ਮੰਨਾਂਗੇ ਉੱਥੇ ਬਈ, ਸਿੰਪਲ ਜੀ ਗੱਲ ਆ। ਚਲੋ ਜੀ।
ਚਾਹ ਖਾ ਯਾਰ, ਚਲੋ ਠੀਕ ਹੈ। ਉਹ ਭੈਣ ਚੋਦ ਇੰਨਾ ਬੋਲ ਲਿਆ ਮੈਂ, ਭੈਣ ਜਦੋਂ ਆਵਾਜ਼ ਨਹੀਂ ਛੱਡੀ ਇਧਰ। ਚਲੋ ਕੋਈ ਨਹੀਂ।